ਸਿਕਰ ਸਾਡੂ ਜਾਂਦੀ ਏ, ਸਾਡੂ ਜਾਂਦੀ ਨੂੰ ਮਜਨੂ।
ਮਾਨ, ਤੈਨੂੰ ਕਿੱਧਰ ਲਈ ਫਿਰਦਾ ਪੁੱਤ?
ਇਹਨੂੰ ਬਸ ਮੈਂ ਗੇੜਾ ਦਵਾਉਣ ਲੱਗ ਆਈ ਸੀ।
ਅੱਛਾ, ਗੇੜਾ ਦਵਾਉਣ ਲੈ ਕੇ ਆਈ ਤਾਂ।
ਹਾਂ,
ਚਲੋ ਠੀਕ ਹੈ ਜੀ, ਗੇੜਾ ਤਾਂ ਦਵਾਉਣਾ ਬਹੁਤ ਵਧੀਆ ਗੱਲ ਹੈ। ਚੱਲ ਇਹਨੂੰ ਛੱਡ ਕੇ ਦਿਖਾ ਤਾਂ ਦੋ ਸਾਨੂੰ, ਕੀ ਕਰਦੀ ਹੈ ਇਹ।
ਆ ਬਸ ਮੇਰੇ ਮਗਰ ਭੱਜੂਗੀ,
ਅੱਛਾ ਜੀ,
ਆ ਮੇਰੇ ਮਗਰ ਭੱਜੂਗੀ।
ਚਲੋ ਖੇਡੋ ਇਹਦੇ ਨਾਲ, ਖੇਡੋ।
ਆ ਮੇਰੇ ਹੁਣ ਮੈਂ ਇਹਨੂੰ ਸਟਾਪ ਲੈਣੀ ਆ, ਮੈਂ ਭੱਜਦੀ ਆ ਮਾੜਾ ਜਿਹਾ।
ਇੱਧਰ ਹੈਂ,
ਉਹ ਦੇਖੋ ਦੇਖੋ, ਸਟਾਪ ਸਟਾਪ।
ਇਹਨੂੰ ਫੜ ਕੇ ਰੱਖ, ਫੜ ਕੇ ਰੱਖ।
ਇਹਨੂੰ ਮੈਂ ਕਿਹਾ ਸੀ ਕਿ ਮੇਰੇ ਮਗਰ ਭੱਜੀ, ਮੈਨੂੰ ਫਟਾਫਟ ਪਕੜਿਆ।
ਹੂੰ ਇੱਥੇ ਰੋਡ ਦੇ ਉੱਤੇ ਜੇ ਤੇਰੀ ਕੁੱਤੀ ਉੱਤੇ ਕੁਛ ਚੜ ਗਿਆ, ਫਿਰ ਤੂੰ ਕੀ ਕਰੇਂਗੀ? ਰੋਏਂਗੀ, ਹੈਨਾ?
ਹਾਂ, ਇਹਦਾ ਚਿਹਰਾ ਦੇਖ, ਇਹਨੂੰ ਛੱਡ ਕੇ ਦਿਖਾਉਂਦੀ ਆ ਕੀ ਕਰਦੀ ਆ। ਦੇਖੋ ਦੇਖੋ ਕੀ ਕਰੂਗੀ, ਨਾਲ ਹੀ ਖੰਨੀ ਜਾਊਗੀ ਕਿਉਂਕਿ ਉੱਥੇ ਪਾਸ ਹੀ ਨਾਲਾ ਨਾ, ਉੱਥੇ ਨਾਲਾ ਹੈ, ਉੱਥੇ ਜਾ ਰਹੀ ਹੈ।
ਅੱਛਾ,
ਜਦੋਂ ਮੈਂ ਇਹਨੂੰ ਗੱਡੀ ਥੱਲੇ ਸੁੱਟੂੰਗੀ ਆ, ਜੇ ਮੈਂ ਇਹਨੂੰ ਵਿਚਾਲੇ ਛੱਡੂੰਗੀ ਨਾ ਇਹਨੂੰ, ਫਿਰ ਵੀ ਕੋਈ ਕਾਟੂਗਾ ਨਹੀਂ, ਕੋਈ ਇਹਨੂੰ ਮਾਰੂਗਾ ਹੀ ਮਾਰੂਗਾ।
ਹੂੰ ਅੱਛਾ,
ਗੱਡੀਆਂ ਆਉਂਦੀ ਰਹਿੰਦੀਆਂ ਨੇ ਨਾ।
ਹੂੰ
ਹੁਣ ਮੋਟਰਸਾਈਕਲ ਨਾਲ ਆ ਰਿਹਾ, ਮੈਨੂੰ ਉਰੇ ਛੱਡੂੰਗੀ, ਆ ਨੀਚੇ ਦੱਬ ਜੂਗੀ।
ਹੂੰ ਅੱਛਾ,
ਹੁਣ ਮੈਂ ਮਾਰਦਾ ਛੱਡੂੰਗੀ, ਦੇਖੋ ਦੇਖੋ, ਮੈਂ ਇੱਥੇ ਜਾਊਂਗੀ, ਸੜਕ ਤੇ ਕਰਨੀ ਜਾਊਂਗੀ, ਸੜਕ ਤੇ।
ਚੱਲ ਕੈਸ਼ ਨੂੰ ਭਜਾ ਕੇ ਲੈ ਕੇ ਜਾ ਫਿਰ ਉਹਦੇ ਨਾਲ।
ਕੈਸ਼ ਮੇਰੇ ਮਗਰ ਜਾਊਗੀ। ਕੈਸ਼
ਚੱਲ ਕੈਸ਼ ਨੂੰ ਛੱਡ ਦੇ ਥੱਲੇ ਭਾਈ।
ਕੈਸ਼ ਮੇਰੇ, ਚਲ ਬੈਠ ਜਾ ਕੈਸ਼, ਸਿਟ,
ਕੈਸ਼ ਬਹੁਤ ਸਿਆਣੀ ਆ। ਕੈਸ਼, ਕੈਸ਼ ਬੇਟਾ, ਇਹ ਲਿਆ ਕੇ ਦਿੱਤੀ ਅਮਾਨਤ ਨੂੰ ਆਪਾਂ ਕੈਸ਼।
ਚਲ ਕੈਸ਼ ਕਾ ਜਾਓ,
ਅਮਾਨਤ ਖੇਡਦੀ ਰਹਿੰਦੀ ਆ ਕੈਸ਼ ਨਾਲ। ਛੱਡ ਦੇ ਬੇਟਾ ਇਹਨੂੰ ਥੱਲੇ।
ਚਲੋ ਕੈਸ਼ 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 ਕੈਸ਼।
ਚੱਲ ਘਰੇ ਆ ਜਾ। ਛੱਡ ਦੇ, ਛੱਡ ਦੇ, ਆਪੇ ਭੱਜੂਗੀ।
ਦੀਦੀ ਆਪੇ ਬਸ
ਆਇਆ ਕੈਸ਼, ਆਇਆ ਕੈਸ਼, ਖੜੇ ਜਾ। ਅਰੇ
ਦੇਖੋ ਪਤੀ ਦੇ
ਚੱਲ ਚੱਲ, ਮੂਹਰੇ ਲੈ ਕੇ ਚੱਲ ਇਹਨੂੰ। ਚੱਲ ਚੱਲ ਚੱਲ
ਚੱਲ ਉੜ ਜਾ।
ਚੱਲ ਚੱਲ। ਤੂੰ ਇਹਨੂੰ ਕਿੱਧਰ ਲਈ ਫਿਰਦੀ ਆਂ ਸੜਕ ਦੇ ਉੱਤੇ? ਚੱਲ ਘਰੇ ਲੈ ਕੇ ਚੱਲ। ਚਲੋ ਘਰੇ, ਨਹੀਂ ਤੁਹਾਡੇ ਲੱਪੜ ਪੈਣਗੇ ਦੋਨਾਂ ਜਾਣਿਆਂ ਦੇ।
ਦੇ ਦੇ ਮੈਨੂੰ ਵੀਡੀਓ
ਅੱਛਾ, ਤੁਹਾਨੂੰ ਵੀਡੀਓ ਕਿਉਂ ਦਈਏ ਅਸੀਂ? ਹੂੰ ਵੀਡੀਓ ਬਣਾ, ਵੀਡੀਓ ਕਿਉਂ ਬਣਾਉਣੀ ਹੈ ਤੁਸੀਂ ਭਾਈ?
ਪਲੀਜ਼।
ਅਸੀਂ ਤੁਹਾਡੀ ਵੀਡੀਓ ਬਣਾ ਤਾਂ ਰਹੇ ਹਾਂ, ਅਸੀਂ ਤੁਹਾਡਾ ਬਲੌਗ ਬਣਾ ਰਹੇ ਹਾਂ ਦੋਨਾਂ ਜਣਿਆਂ ਦਾ।
ਰੜੂ ਹਾਂ।
ਚਲੋ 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 ਚਲੋ, ਆਜੋ ਘਰੇ ਚੱਲੀਏ। ਚਲੋ ਤਾਂ ਹੋ ਜਾਂਦੀ ਹੈ ਘਰ ਨੂੰ, ਚੱਲ ਨਾਲ। ਚਲੋ ਕੈਸ਼, ਘਰੇ ਚੱਲ ਬੇਟਾ।
ਗਾਇਸ
ਆਏ ਨਹੀਂ ਕੈਸ਼ ਜਾਣਾ, ਕੈਸ਼ ਨਹੀਂ ਬੇਟਾ, ਕੈਸ਼ ਕੈਸ਼, ਘਰੇ ਚੱਲਦੇ ਆਪਾਂ। ਓਏ ਕੈਸ਼,
ਗਾਇਸ
ਉਰੇ ਆ, ਪਿੱਛੇ ਪਿੱਛੇ ਆ।
ਦੇਖੋ ਫਿਰ ਮੈਨੂੰ ਜਾ ਵਾਂਗੂ।
ਉਹ ਭੱਜ ਗਈ ਘਰੇ ਇਕੱਲੀ। ਤੇਰਾ ਤਾਂ ਕੋਈ ਫਾਇਦਾ ਨਹੀਂ, ਤੇਰੀ ਤਾਂ ਡੌਗ ਤੈਨੂੰ ਛੱਡ ਕੇ ਰਸਤੇ ਦੇ ਵਿੱਚ ਹੀ ਭੱਜ ਗਈ। ਫਿਰ ਹੁਣ ਤੂੰ ਕੀ ਕਰੇਂਗੀ?
ਮੈਂ
ਉਹਨੂੰ ਘਰੇ ਜਾ ਕੇ ਕੁੱਟੇਂਗੀ?
ਕੁਝ ਨਾ ਨਹੀਂ, ਮੈਂ ਨਾ ਆਪਣਾ ਗੇੜਾ ਵੇਖਣਾ ਸੜਕ ਤੇ।
ਕਿੱਥੇ ਤੇ ਕਿਹਨੇ ਤੇ ਗੇੜਾ? ਨਹੀਂ ਜਾਣਾ ਸੜਕ ਤੇ, ਆ ਜਾ ਇੱਧਰ। ਚੱਲ ਆਪਾਂ ਨੂੰ ਘਰੇ ਜਾ ਕੇ ਟ੍ਰੇਨਿੰਗ ਦਿੰਨੇ ਆ, ਜਾ ਵੀ ਇਦਾਂ ਨਹੀਂ ਕਰੀਦਾ ਹੁੰਦਾ। ਹੁਣ ਤੂੰ ਘਰੇ ਬਾਗੀ ਕੈਸ਼? ਚੱਲ ਭੱਜ ਭੱਜ, ਤੈਨੂੰ ਮੈਂ ਕੁੱਟੂੰਗਾ, ਭੱਜ। ਕੈਸ਼ ਨੂੰ ਬੁਲਾਈਏ। ਕੈਸ਼ ਹੋ ਰਿਹਾ ਬੇਟਾ, ਪਿਆਰ ਨਾਲ ਬੁਲਾ ਮਾਂ ਤਾਂ, ਪਿਆਰ ਨਾਲ, ਪਿਆਰ ਨਾਲ।
ਕੈਸ਼
ਕੈਸ਼ ਆ ਜਾ ਪੁੱਤ, ਕੈਸ਼ ਨਾ ਪੁੱਤ, ਆ ਜਾ, ਉਰੇ ਆ, ਉਰੇ ਆ ਕੈਸ਼।
ਕੈਸ਼ ਤੂੰ ਮੇਰੇ
ਅਮਾਨਤ ਤੂੰ ਤੇਰੀ ਤਾਂ ਕੈਸ਼ ਪੁੱਤ ਤੇਰੇ ਕੋਲੇ ਆਉਂਦੀ ਨਹੀਂ, ਭੱਜ ਗਈ ਘਰੇ, ਤੇਰੀ ਗੱਲ ਨਹੀਂ ਮੰਨ ਰਹੀ, ਕੀ ਗੱਲ ਆ?
ਗਾਇਸ, ਜਦ ਮੈਂ ਪੱਤੇ ਨਾ ਮਾਰੂੰਗਾ ਨਾ ਇੱਕ, ਉਹਦੀ ਸਮਝੂਗੀ ਉਹ।
ਹੂੰ
ਕਿਹੜੇ ਪੱਤੇ ਨੇ ਨਾ ਇਹਨਾਂ ਦਾ ਮੈਂ ਕੁਛ ਬਣਾ ਕੇ ਦਿੱਤਾ ਸੀ, ਪੂਰਾ ਤੋੜਤਾ ਇਹਨੇ।
ਹੂੰ ਹੁਣ ਆਪਾਂ ਅੰਦਰ ਚੱਲੀਏ, ਫਿਰ ਉਹਨੂੰ ਦੇਖੀਏ ਕੀ ਕਹਿੰਦੀ ਆ। ਚੱਲ ਉਹਨੂੰ ਲੱਭ, ਆ ਜਾ, ਉਹਨੂੰ ਕੁੱਟੀਏ, ਉਹਨੂੰ ਕਿ ਤੂੰ ਸਾਡੀ ਗੱਲ ਕਿਉਂ ਨਹੀਂ ਮੰਨੀ, ਆ ਜਾ। ਸੜਕ ਤੋਂ ਭੱਜੀ ਆਉਂਦੀ ਆ ਘਰੇ ਇਕੱਲੀ। ਦੇਖੀ ਹੁਣ ਗਾਇਸ, ਅਸੀਂ ਜਾਂਦੇ ਆ ਘਰੇ ਤੇ ਹੁਣ ਉਹਦੀ ਬਣਾਉਣੇ ਚਟਣੀ ਜਾ ਕੇ, ਉਹਦੇ ਲਾਵਾਂਗੇ ਲਾਪੜੇ। ਚਲੋ ਘਰੇ ਚੱਲ, ਚੱਲ ਗੋ। ਇੱਧਰ ਤੁਹਾਨੂੰ ਦਿਖਾਉਂਦੇ ਆ ਦਵਾਈ ਦੀਆਂ ਚੱਲਦੀਆਂ ਨੇ ਘਰੇ ਸਫਾਈਆਂ, ਦੀਵਾਲੀ ਕਰਕੇ ਤਿਉਹਾਰਾਂ ਕਰਕੇ ਚੱਲਦੇ। ਉਹ ਖੜੀ ਆ। ਹਾਂਜੀ ਹਾਂਜੀ ਪੁੱਤ ਆ ਜਾ, ਸਾਨੂੰ ਛੱਡ ਕੇ ਭੱਜ ਕੇ ਆਈਆਂ ਨਾ, ਸਾਨੂੰ ਛੱਡ ਕੇ ਭੱਜ ਕੇ ਆਈਆਂ ਤੂੰ,
ਮਾਰੋ।
ਹੈਂ, ਸਾਨੂੰ ਛੱਡ ਕੇ ਭੱਜ ਕੇ ਆਈਆਂ ਤੂੰ। ਅਰੇ ਸਾਨੂੰ ਛੱਡ ਕੇ ਕਿਉਂ ਭੱਜ ਕੇ ਆਈਆਂ, ਪਹਿਲਾਂ ਐਂ ਦੱਸ ਭਾਈ, ਪਹਿਲਾਂ ਭਾਈ ਐਂ ਪੁੱਛ ਇਹਨੂੰ ਮਾਨਤ,
ਗਾਇਸ, ਉਰੇ ਉਰੇ, ਐਵੇਂ ਦੱਸੀ ਤੂੰ ਸਾਨੂੰ ਛੱਡ ਛੱਡ ਕੇ ਕਿਉਂ ਭੱਜੀ ਤੀ?
ਛੱਡ ਕੇ ਕਿਉਂ ਭੱਜ ਕੇ ਆਈਆਂ? ਹਾਂ ਹੁਣ ਬਸ ਇਹਨੂੰ ਛੱਡ ਕੇ ਕਿਉਂ ਭੱਜੀ ਸੀ?
ਦੱਸੀ।
ਹੁਣ ਇਹਨੂੰ ਟੰਗ ਦੇ, ਹੁਣ ਇਹਦੀ ਪਰੇਡ ਕਰ ਥੱਲੇ ਬਿਠਾ ਕੇ। ਹੈਂ ਸਰ
ਹਾਂ, ਐਵੇਂ ਦੱਸੀ ਤੂੰ ਕਿ ਤੂੰ ਕਿਉਂ ਛੱਡ ਕੇ ਆਈ ਸਾਨੂੰ? ਮੜਾ ਕਿ ਛੱਡ, ਮੜਾ ਕਿ ਛੱਡ। ਹਾਂ ਹਾਂ ਹਾਂ
ਉਧਰ ਨੂੰ ਖੜਿਆ ਹੁਣ ਇਹਨੂੰ, ਉਧਰ ਉੱਥੇ ਲੈ ਕੇ ਜਾ। ਇਹ ਮਾਤਾ ਸਾਨੂੰ ਸੜਕ ਤੇ ਛੱਡ ਕੇ ਭੱਜ ਕੇ ਆਈ ਆ ਕੈਸ, ਅਸੀਂ ਇਹਨੂੰ ਘੁਮਾਉਣ ਲੈ ਕੇ ਗਏ ਸੀ।
ਹਾਂ, ਬੋਲੇ ਬੋਲੇ।
ਛੱਡ ਦੇ ਇਹਨੂੰ ਮਾਨ ਹੁਣ। ਉਰੇ ਆ ਕੈਸ਼, ਉਰੇ ਆ ਕੈਸ਼, ਉਰੇ ਆ ਕੈਸ਼, ਬੈਠੇ ਤੇ ਚੱਲ ਉਧਰ। ਕੈਸ਼ ਨਾ ਵਿੱਚ ਆ ਜਾ ਨਾ, ਛੱਡ ਕੇ ਭੱਜ ਕੇ ਆਈ ਸੀ, ਛੱਡ ਕੇ ਛੱਡ ਕੇ ਭੱਜ ਕੇ ਆਈ ਸੀ।
ਇਹਨੂੰ ਮੈਂ ਡੰਡਾ ਨਾ ਦੋ, ਫੇਰ ਹੀ ਸਮਝੂਗੀ। ਇਹਨੂੰ ਮੈਂ ਇਹਨੂੰ ਮੈਂ ਦੱਸ ਦੂੰ ਪਤਾ।
ਕੋਈ ਨਾ ਮਾਨ ਤਾਂ ਛੱਡ ਦੇ ਪੁੱਤ, ਛੱਡ ਦੇ, ਛੱਡ ਦੇ ਇਹਨੂੰ, ਕੋਈ ਨਾ, ਪਿਆਰ ਕਰਾਂਗੇ ਆਪਾਂ ਇਹਨੂੰ, ਪਿਆਰ ਨਾਲ ਸਮਝਾਵਾਂਗੇ ਅੱਜ। ਕੈਸ਼ ਛੱਡ ਕੇ ਭੱਜ ਕੇ ਆਈ ਆ ਕੈਸ਼, ਕੈਸ਼ ਸਾਨੂੰ ਛੱਡ ਕੇ ਭੱਜ ਗਈ ਸੀ। ਹੈਂ ਹੁਣ ਤੈਨੂੰ ਅਸੀਂ ਖੱਲੀਏ ਖੱਲੀਏ।